ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਮੀਂਹ ਹਨੇਰੀ ਦਾ ਅਲਰਟ, ਇਹਦੇ ਬਾਰੇ ਗੱਲਬਾਤ ਕਰਾਂਗੇ। ਆਉਂਦੇ ਦਿਨਾਂ ਵਿੱਚ 29-30 ਅਪ੍ਰੈਲ ਤੋਂ ਪੁਰੇ ਦੀ ਵਾਪਸੀ ਹੋ ਜਾਣੀ ਆ, ਜਿਹੜਾ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਉਹ ਨਮੀ ਵਿੱਚ ਵਾਧਾ ਹੋਊ। 29-30 ਅਪ੍ਰੈਲ ਤੋਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ, ਪਰ ਉਹ ਘੱਟ ਖੇਤਰੀ ਹਲਚਲ ਹੋਊਗੀ, ਥੋੜੇ ਬਹੁਤ ਖੇਤਰਾਂ 'ਚ ਹੋ ਸਕਦੀ ਹੈ, ਜ਼ਿਆਦਾਤਰ ਮੌਸਮ ਖੁਸ਼ਕ ਰਹਿ ਸਕਦਾ ਹੈਗਾ। ਉਸ ਤੋਂ ਬਾਅਦ 1 ਮਈ ਤੋਂ ਲੈ ਕੇ 7-8 ਮਈ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਦੋ ਤਿੰਨ ਵਾਰ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ। ਇੱਕ ਅੱਧਾ ਹਨੇਰੀ ਦਾ ਦੌਰ ਮਤਲਬ ਕਿ ਤਕੜਾ ਰਹਿ ਸਕਦਾ, ਜਿਹਦੇ ਵਿੱਚ ਹਵਾ ਦੀ ਸਪੀਡ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜੀ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਤੇ ਬਾਕੀ ਦੋ ਤਿੰਨ ਵਾਰ ਮੀਂਹ ਹਨੇਰੀ ਦੇ ਦੌਰ ਦੇਖਣ ਨੂੰ ਮਿਲ ਸਕਦੇ ਆ ਮਈ ਦੇ ਪਹਿਲੇ ਹਫ਼ਤੇ ਦੌਰਾਨ। ਉਸ ਤੋਂ ਬਾਅਦ ਵੀ ਜਿਹੜਾ ਪੂਰੇ ਮਈ ਮਹੀਨੇ ਦੀ ਗੱਲ ਕੀਤੀ ਜਾਵੇ, ਤਕੜੇ ਲੋ ਦੇ ਦੌਰ ਚੱਲਣ ਦੀ ਕੋਈ ਸੰਭਾਵਨਾ ਨਹੀਂ ਜਾਪ ਰਹੀ ਹਾਲ ਦੀ ਘੜੀ, ਕਿਉਂਕਿ ਐਮਜੀਓ ਹਿੰਦ ਮਹਾਸਾਗਰ ਦੇ ਵਿੱਚ ਦਾਖਲ ਹੋ ਰਹੀ ਹੈ, ਜਿਹਦਾ ਕਰਕੇ ਆਮ ਨਾਲੋਂ ਜ਼ਿਆਦਾ ਮੀਂਹ ਹਨੇਰੀਆਂ ਦੇ ਦੌਰ ਮਈ ਮਹੀਨੇ ਵਿੱਚ ਵੇਖਣ ਨੂੰ ਮਿਲ ਸਕਦੇ ਆ। ਅਕਸਰ ਤੁਸੀਂ ਪਿਛਲੇ ਮਹੀਨੇ ਤੁਸੀਂ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓ ਨਿਊਜ਼ ਚੈਨਲਾਂ ਵੱਲੋਂ ਦੇਖੀਆਂ ਹੋਣੀਆਂ ਨੇ ਵੀ ਜਿਹਦੇ ਵਿੱਚ ਕਿਹਾ ਜਾ ਰਿਹਾ ਸੀ ਇਸ ਵਾਰ ਜਿਹੜੀ ਗਰਮੀ ਬਹੁਤ ਜ਼ਿਆਦਾ ਪੈਣੀ ਆ, ਅਸਮਾਨ ਦੇ ਵਿੱਚੋਂ ਅੱਗ ਡਿੱਗੂਗੀ, ਇਦਾਂ ਹੋਊ, ਉਦਾਂ ਹੋਊ। ਤਾਂ ਇਹ ਇਦਾਂ ਦੀ ਕੋਈ ਵੀ ਸੰਭਾਵਨਾ ਹਾਲ ਦੀ ਘੜੀ ਨਹੀਂ ਜਾਪ ਰਹੀ ਤੇ ਟੈਂਪਰੇਚਰ ਜਿਹੜੇ ਮੀਂਹ ਹਨੇਰੀਆਂ ਦੇ ਕਰਕੇ ਆਮ ਨਾਲੋਂ ਹੇਠਾਂ ਰਹਿਣਗੇ ਤੇ ਮੀਂਹ ਹਨੇਰੀ ਦੀਆਂ ਕਾਰਵਾਈਆਂ ਜਿਹੜੀਆਂ ਆਮ ਨਾਲੋਂ ਜ਼ਿਆਦਾ ਰਹਿ ਸਕਦੀਆਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ। ਮਤਲਬ ਕਿ ਮਈ ਦੇ ਪਹਿਲੇ ਹਫ਼ਤੇ ਵੀ ਤੇ ਦੂਜੇ ਹਫ਼ਤੇ ਵੀ ਮੀਂਹ ਹਨੇਰੀਆਂ ਦੇ ਦੌਰ ਲੱਗਦੇ ਰਹਿਣੇ ਹੈਗੇ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਮੀਂਹ ਹਨੇਰੀ ਦਾ ਅਲਰਟ, ਇਹਦੇ ਬਾਰੇ ਗੱਲਬਾਤ ਕਰਾਂਗੇ। ਆਉਂਦੇ ਦਿਨਾਂ ਵਿੱਚ 29-30 ਅਪ੍ਰੈਲ ਤੋਂ ਪੁਰੇ ਦੀ ਵਾਪਸੀ ਹੋ ਜਾਣੀ ਆ, ਜਿਹੜਾ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਉਹ ਨਮੀ ਵਿੱਚ ਵਾਧਾ ਹੋਊ। 29-30 ਅਪ੍ਰੈਲ ਤੋਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਵਿੱਚ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ, ਪਰ ਉਹ ਘੱਟ ਖੇਤਰੀ ਹਲਚਲ ਹੋਊਗੀ, ਥੋੜੇ ਬਹੁਤ ਖੇਤਰਾਂ 'ਚ ਹੋ ਸਕਦੀ ਹੈ, ਜ਼ਿਆਦਾਤਰ ਮੌਸਮ ਖੁਸ਼ਕ ਰਹਿ ਸਕਦਾ ਹੈਗਾ। ਉਸ ਤੋਂ ਬਾਅਦ 1 ਮਈ ਤੋਂ ਲੈ ਕੇ 7-8 ਮਈ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਦੋ ਤਿੰਨ ਵਾਰ ਵੱਡੇ ਪੱਧਰ ਤੇ ਮੀਂਹ ਹਨੇਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ। ਇੱਕ ਅੱਧਾ ਹਨੇਰੀ ਦਾ ਦੌਰ ਮਤਲਬ ਕਿ ਤਕੜਾ ਰਹਿ ਸਕਦਾ, ਜਿਹਦੇ ਵਿੱਚ ਹਵਾ ਦੀ ਸਪੀਡ 100 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਿਹੜੀ ਬਹੁਤੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਤੇ ਬਾਕੀ ਦੋ ਤਿੰਨ ਵਾਰ ਮੀਂਹ ਹਨੇਰੀ ਦੇ ਦੌਰ ਦੇਖਣ ਨੂੰ ਮਿਲ ਸਕਦੇ ਆ ਮਈ ਦੇ ਪਹਿਲੇ ਹਫ਼ਤੇ ਦੌਰਾਨ। ਉਸ ਤੋਂ ਬਾਅਦ ਵੀ ਜਿਹੜਾ ਪੂਰੇ ਮਈ ਮਹੀਨੇ ਦੀ ਗੱਲ ਕੀਤੀ ਜਾਵੇ, ਤਕੜੇ ਲੋ ਦੇ ਦੌਰ ਚੱਲਣ ਦੀ ਕੋਈ ਸੰਭਾਵਨਾ ਨਹੀਂ ਜਾਪ ਰਹੀ ਹਾਲ ਦੀ ਘੜੀ, ਕਿਉਂਕਿ ਐਮਜੀਓ ਹਿੰਦ ਮਹਾਸਾਗਰ ਦੇ ਵਿੱਚ ਦਾਖਲ ਹੋ ਰਹੀ ਹੈ, ਜਿਹਦਾ ਕਰਕੇ ਆਮ ਨਾਲੋਂ ਜ਼ਿਆਦਾ ਮੀਂਹ ਹਨੇਰੀਆਂ ਦੇ ਦੌਰ ਮਈ ਮਹੀਨੇ ਵਿੱਚ ਵੇਖਣ ਨੂੰ ਮਿਲ ਸਕਦੇ ਆ। ਅਕਸਰ ਤੁਸੀਂ ਪਿਛਲੇ ਮਹੀਨੇ ਤੁਸੀਂ ਸੋਸ਼ਲ ਮੀਡੀਆ ਤੇ ਇਦਾਂ ਦੀਆਂ ਵੀਡੀਓ ਨਿਊਜ਼ ਚੈਨਲਾਂ ਵੱਲੋਂ ਦੇਖੀਆਂ ਹੋਣੀਆਂ ਨੇ ਵੀ ਜਿਹਦੇ ਵਿੱਚ ਕਿਹਾ ਜਾ ਰਿਹਾ ਸੀ ਇਸ ਵਾਰ ਜਿਹੜੀ ਗਰਮੀ ਬਹੁਤ ਜ਼ਿਆਦਾ ਪੈਣੀ ਆ, ਅਸਮਾਨ ਦੇ ਵਿੱਚੋਂ ਅੱਗ ਡਿੱਗੂਗੀ, ਇਦਾਂ ਹੋਊ, ਉਦਾਂ ਹੋਊ। ਤਾਂ ਇਹ ਇਦਾਂ ਦੀ ਕੋਈ ਵੀ ਸੰਭਾਵਨਾ ਹਾਲ ਦੀ ਘੜੀ ਨਹੀਂ ਜਾਪ ਰਹੀ ਤੇ ਟੈਂਪਰੇਚਰ ਜਿਹੜੇ ਮੀਂਹ ਹਨੇਰੀਆਂ ਦੇ ਕਰਕੇ ਆਮ ਨਾਲੋਂ ਹੇਠਾਂ ਰਹਿਣਗੇ ਤੇ ਮੀਂਹ ਹਨੇਰੀ ਦੀਆਂ ਕਾਰਵਾਈਆਂ ਜਿਹੜੀਆਂ ਆਮ ਨਾਲੋਂ ਜ਼ਿਆਦਾ ਰਹਿ ਸਕਦੀਆਂ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ। ਮਤਲਬ ਕਿ ਮਈ ਦੇ ਪਹਿਲੇ ਹਫ਼ਤੇ ਵੀ ਤੇ ਦੂਜੇ ਹਫ਼ਤੇ ਵੀ ਮੀਂਹ ਹਨੇਰੀਆਂ ਦੇ ਦੌਰ ਲੱਗਦੇ ਰਹਿਣੇ ਹੈਗੇ।